ਅਸੀਂ ਵੀਰੋ ਨਾ ਅਬਦਾਲੀਆਂ ਤੋਂ, ਨਾ ਰੰਗਿਆਂ ਤੋਂ, ਅਸੀਂ ਨਾ ਗੋਲੀਆਂ ਤੋਂ, ਨਾ ਆਰਿਆਂ ਤੋਂ, ਨਾ ਤਵੀਆਂ ਤੋਂ, ਨਾ ਛਵੀਆਂ ਤੋਂ ਮਰਨ ਵਾਲੇ ਨਹੀਂ ਸੀ। ਸਾਡੇ ਵੱਡ ਵਡੇਰਿਆਂ ਨੇ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ, ਪਰ ਜਿਹੜਾ ਦੁਖਾਂਤ ਵਾਪਰਿਆ ਉਹ ਕਿੱਥੇ ਆ ਕੇ ਵਾਪਰਿਆ? ਉਹ ਇਹ ਵਾਪਰਿਆ ਵੀ ਅੰਗਰੇਜ਼ ਸੀ ਜਿਹੜਾ ਪੜ੍ਹਿਆ ਲਿਖਿਆ ਸੀ, ਉਹਨੇ ਲੜ ਕੇ ਦੇਖ ਲਿਆ, ਲੜ ਕੇ ਪੂਰਾ ਨਾ ਆਇਆ, ਉਹ ਦਿਮਾਗ ਲਾ ਗਿਆ ਆਪਣਾ। ਦਿਮਾਗ ਲਾ ਕੇ ਉਹਨੇ ਕੀ ਕੀਤਾ, ਸਾਨੂੰ ਨੜਿਨਵੇਂ ਦੇ ਗੇੜ 'ਚ ਵਾੜ ਗਿਆ ਉਹ। ਸਾਡੇ ਨਾਲ ਉਹ ਗੱਲ ਹੋ ਗਈ ਜਿਵੇਂ ਕੋਈ ਇੱਕ ਘਰ ਆਪਣੀ ਕਿਰਤ ਕਰਕੇ ਰੋਜ਼ਾਨਾ ਚੰਗੀ ਰੋਟੀ, ਵਧੀਆ ਹੱਸਦਾ ਖੇਡਦਾ ਰਸਦਾ ਵਸਦਾ ਘਰ ਸੀ ਅਤੇ ਨਾਲ ਗੁਆਂਢੀ ਸੀ ਜਿਹੜਾ, ਉਹਨੇ ਦੇਖਿਆ ਵੀ ਇਹ ਬੜੇ ਹੱਸਦੇ ਨੇ ਲੋਕ, ਬੜਾ ਖੁਸ਼ ਰਹਿੰਦਾ ਪਰਿਵਾਰ। ਉਹਨਾਂ ਨੂੰ ਚੱਕਰ ਵਿੱਚ ਪਾਉਣ ਵਾਸਤੇ ਨੜਿਨਵੇਂ ਰੁਪਈਆ ਆਪਣੇ ਕੋਲੋਂ ਉਹਨਾਂ ਦੇ ਘਰੇ ਸੁੱਟ ਤੇ। ਹੁਣ ਉਹੀ ਪਰਿਵਾਰ ਨੇ ਜਦੋਂ ਥੈਲੀ ਚੱਕੀ ਨੋਟਾਂ ਦੀ ਵੀ ਇਹ ਤਾਂ ਨੜਿਨਵੇਂ ਆ, ਇਹਦੇ 'ਚ ਇੱਕ ਹੋਰ ਪਾ ਦਈਏ ਪਾ ਦਈਏ ਦੇ ਚੱਕਰ 'ਚ ਫਸ ਗਿਆ ਉਹ। ਉਹਨਾਂ ਦੇ ਘਰੋਂ ਵੀ ਹਾਸੇ ਉੱਡ ਗਏ। ਉਸੇ ਤਰ੍ਹਾਂ ਸਾਡੇ ਨਾਲ ਹੋਈ ਆ। ਉੱਨੀ ਸੌ ਪੱਚੀ ਦੇ ਵਿੱਚ ਅੰਗਰੇਜ਼ ਨੇ ਕੀ ਕੀਤਾ, ਪਹਿਲਾਂ ਤਾਂ ਉਹਨੇ ਆਪਣੇ ਮਹੰਤ ਬਿਠਾਏ ਸਾਡੇ ਗੁਰਧਾਮਾਂ ਦੇ ਉੱਤੇ, ਗੁਰਧਾਮਾਂ ਤੋਂ ਫਿਰ ਉਹਨਾਂ ਨੇ ਮਾਹੌਲ ਬਣਾ ਕੇ ਐਨ ਕ੍ਰੀਏਟ ਕਰਕੇ ਮੁੜ ਕੇ ਐਕਟ ਬਣਾ ਕੇ ਕਮੇਟੀ ਬਣਾ ਕੇ ਸਾਰਾ ਕੰਟਰੋਲ ਉਹਨੇ ਆਪਣੇ ਹੱਥ ਕਰ ਲਿਆ। ਫਿਰ ਉਹਨੇ ਸਾਨੂੰ ਕਮੇਟੀਆਂ ਬਣਾ ਕੇ ਸਾਨੂੰ ਗੋਲਕਾਂ ਦੇ ਚੱਕਰ ਵਿੱਚ ਪਾ ਦਿੱਤਾ। ਅੱਜ ਤੁਸੀਂ ਅਸੀਂ ਸਾਰੇ ਆਪਣੇ ਸਮਾਜ ਅੰਦਰ ਸਾਡੀ ਹਾਲਾਤ ਦੇਖ ਸਕਦੇ ਹਾਂ ਵੀ ਸਾਡਾ ਜਿੰਨਾ ਵੀ ਸਿਸਟਮ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਚਾਹੇ ਉਹ ਐਸ ਜੀ ਪੀ ਸੀ ਆ, ਚਾਹੇ ਉਹ ਦਿੱਲੀ ਕਮੇਟੀ ਆ, ਚਾਹੇ ਪਿੰਡਾਂ ਦੀਆਂ ਲੋਕਲ ਕਮੇਟੀਆਂ ਨੇ, ਕੋਈ ਵੀ ਕਮੇਟੀਆਂ, ਉਹਨਾਂ ਦਾ ਜਿਹੜਾ ਦਾਰਮਦਾਰ ਹੈ ਨਾ ਸਿਰਫ ਉਹ ਗੋਲਕਾਂ ਭਰਨ 'ਤੇ ਆ ਵੀ ਕਿਵੇਂ ਭਰਨਾ। ਉਹਦੇ ਲਈ ਚਾਹੇ ਸਾਨੂੰ ਪਖੰਡ ਕਰਨੇ ਪੈਣ, ਉਹਦੇ ਲਈ ਸਾਨੂੰ ਅੰਧ ਵਿਸ਼ਵਾਸ ਫੈਲਾਉਣਾ ਪਵੇ, ਉਹਦੇ ਲਈ ਸਾਨੂੰ ਤਰ੍ਹਾਂ ਤਰ੍ਹਾਂ ਦੇ ਅਡੰਬਰ, ਤਰ੍ਹਾਂ ਤਰ੍ਹਾਂ ਦੇ ਦਿਹਾੜੇ। ਹੁਣ ਜਿਹੜੀਆਂ ਸਾਡੇ ਵਿੱਚ ਅੱਜ ਕੁਰੀਤੀਆਂ ਬੜੀਆਂ ਨੇ ਦੂਸਰੇ ਘਰਾਂ ਚੋਂ ਆ ਕੇ, ਉਹ ਇੱਥੋਂ ਹੀ ਬੜੀਆਂ ਨੇ ਵੀ ਗੋਲਕ 'ਚ ਵਾਧਾ ਕਿਵੇਂ ਹੋਵੇ। ਉਹਦੇ ਲਈ ਸਾਨੂੰ ਦਸਵੀਂ ਮਨਾਉਣੀ ਪਵੇ, ਪੁੰਨਿਆ ਮਨਾਉਣੀ ਪਵੇ, ਮੱਸਿਆ ਮਨਾਉਣੀ ਪਵੇ। ਮਨਾਉਣੀ ਕੀ ਆ, ਭਰਾਉਣੀ ਆ ਅਸੀਂ।
ਗੁਰੂ ਦੀ ਗੱਲ, ਗੁਰੂ ਦੇ ਸਿਧਾਂਤ, ਗੁਰੂ ਦੀ ਸਿੱਖਿਆ ਅੱਜ ਸਾਡੇ ਸਿਸਟਮ ਪ੍ਰਬੰਧਾਂ ਵਿੱਚੋਂ ਗਾਇਬ ਹੋ ਚੁੱਕੀ ਹੈ। ਉਹਦੇ ਲਈ ਅਨੇਕਾਂ ਤਰ੍ਹਾਂ ਦੇ ਚਮਤਕਾਰ ਜੋੜ ਦਿੱਤੇ ਜਾਂਦੇ ਆ। ਤੁਸੀਂ ਕਈ ਵਾਰੀ ਦੇਖਿਓ, ਇਹ ਸ਼੍ਰੋਮਣੀ ਕਮੇਟੀ ਵੱਲੋਂ ਵੀ ਉੱਥੇ ਦਿਖਾਏ ਜਾਂਦੇ ਆ, ਮੀਡੀਆ 'ਤੇ ਆ ਜਾਂਦੇ ਆ ਚਮਤਕਾਰ ਵੀ ਉੱਥੇ ਬੰਦਾ ਖੜ੍ਹਾ ਹੋ ਕੇ ਤੁਰਨ ਲੱਗ ਪਿਆ, ਅੰਨ੍ਹੇ ਨੂੰ ਦਿਸਣ ਲੱਗ ਪਿਆ। ਇਹ ਗੱਲਾਂ ਅਣਹੋਣੀਆਂ ਕੀਤੀਆਂ ਜਾਂਦੀਆਂ ਨੇ ਸਿਰਫ ਕਾਹਦੇ ਲਈ? ਗੋਲਕਾਂ ਭਰਨ ਲਈ। ਉਹ ਨੜਿਨਵੇਂ ਦੇ ਗੇੜ ਵਿੱਚ ਅੱਜ ਸਾਡਾ ਦੂਹਲਾ ਪੰਥ ਫਸਿਆ ਹੋਇਆ। ਇਸੇ ਲਈ ਅਸੀਂ ਗੁਰੂ ਦੇ ਸਿਧਾਂਤਾਂ ਤੋਂ ਦੂਰ ਚਲੇ ਗਏ। ਅੱਜ ਸਾਨੂੰ ਸੱਚਾਈ ਦਿਸਣੋਂ ਹੀ ਬੰਦ ਹੋ ਗਈ। ਅੰਤਰਿ ਅਗਿਆਨ ਭਈ ਮਤਿ ਮਧਮ, ਸਤਿਗੁਰ ਕੀ ਪ੍ਰਤੀਤ ਨਾਹੀ। ਹੁਣ ਸਾਡੀ ਮੱਤ ਇੰਨੀ ਮੱਧਮ ਪੈ ਗਈ ਹੈ, ਕਾਲਖ ਇਹਦੇ ਚਾਰ ਚੁਫੇਰੇ ਇੰਨੀ ਦੱਬ ਗਈ ਹੈ, ਜੰਮ ਗਈ ਹੈ ਵੀ ਸਾਨੂੰ ਸਤਿਗੁਰੂ ਦੀਆਂ ਗੱਲਾਂ 'ਤੇ ਹੀ ਪ੍ਰਤੀਤ ਨਹੀਂ ਰਹੀ। ਸਾਨੂੰ ਵੀ ਸਤਿਗੁਰੂ ਐਂ ਲੱਗ ਗਿਆ ਜਿਵੇਂ ਕੋਈ ਫੂਕ ਮਾਰ ਕੇ ਕੰਮ ਕਰਨ ਵਾਲਾ। ਸਾਡਾ ਗੁਰੂ ਉਹ ਨਹੀਂ। ਸਾਨੂੰ ਸਾਡੇ ਗੁਰੂ ਨੇ ਪ੍ਰੈਕਟੀਕਲ ਕੰਮ ਕਰਕੇ, ਆਪ ਕਰਕੇ ਸਾਨੂੰ ਵੀ ਇਹ ਗੱਲ ਕਹੀ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਪਰ ਅੱਜ ਕਿਹੜਾ ਗੁਰਦੁਆਰਾ ਹੈ? ਦਰਬਾਰ ਸਾਹਿਬ ਤੋਂ ਲੈ ਕੇ ਪਿੰਡ ਦੇ ਗੁਰਦੁਆਰੇ ਤੱਕ ਦੀ ਗੱਲ ਆ, ਆਪਾਂ ਸਾਰੇ ਆਪਣੇ ਸਿਸਟਮ ਦੀ ਗੱਲ ਕਰਨੀ ਆ। ਇਹ ਕਿਸੇ ਦਾ ਵਿਰੋਧ ਨਹੀਂ ਅਸੀਂ ਕਰ ਰਹੇ, ਪਰ ਸਾਡਾ ਸਿਧਾਂਤ ਜਿਹੜਾ ਸੀ ਉਹ ਕਿੱਥੇ ਆ? ਅੱਜ ਅਸੀਂ ਮੰਗ ਮੰਗ ਕੇ ਹਾਰ ਗਏ ਵੀ ਸਾਨੂੰ ਆਹ ਚੀਜ਼ਾਂ ਆਹ ਚੀਜ਼ਾਂ, ਪਰ ਗੁਰੂ ਸਾਹਿਬ ਨੇ ਸਾਨੂੰ ਇਹ ਗੱਲਾਂ ਤਾਂ ਸਮਝਾਈਆਂ ਨਹੀਂ ਸੀ। ਸਾਨੂੰ ਸਮਝਣ ਬਾਣੀ ਦਿੱਤੀ ਸੀ, ਪੜ੍ਹ ਕੇ ਪੜ੍ਹ ਬੁੱਝ ਮਨ ਵਸਾਵਣਿਆ। ਨਾ ਗੁਰਬਾਣੀ ਦਾ ਕੋਈ ਸਾਨੂੰ ਅਖੰਡ ਪਾਠ ਕਰਨ ਨੂੰ ਕਿਹਾ ਸੀ, ਨਾ ਸੰਪਟ, ਨਾ ਸਪਤਾਹ। ਸਹਿਜ ਪਾਠ ਦਾ ਮਤਲਬ ਵੀ ਅਸੀਂ ਗਵਾ ਦਿੱਤਾ। ਸਹਿਜ ਪਾਠ ਦਾ ਮਤਲਬ ਬੜਾ ਹੌਲੀ, ਸਹਿਜ ਸਹਿਜ ਆਰਾਮ ਨਾਲ ਸਮਝ ਸਮਝ ਕੇ, ਜਿਵੇਂ ਡਾਕਟਰ ਕਹਿੰਦਾ ਨਾ ਵੀ ਇੱਕ ਬੁਰਕੀ ਨੂੰ ਜਿੰਨਾ ਤੁਸੀਂ ਚਿੱਥ ਕੇ ਖਾਓਗੇ ਓਨਾ ਤੰਦਰੁਸਤ ਰਹੋਗੇ। ਸਹਿਜ ਦਾ ਮਤਲਬ ਵੀ ਇਹੀ ਆ ਵੀ ਜਿੰਨਾ ਸਹਿਜ ਨਾਲ ਬਾਣੀ, ਟਿਕਾ ਨਾਲ ਬਾਣੀ ਸਮਝ ਸਮਝ ਕੇ ਪੜ੍ਹੋਗੇ, ਓਨਾ ਹੀ ਉੱਚੀ ਤੁਹਾਡੀ ਸੁਰਤ। ਪੌੜੀ ਦਾ ਮਤਲਬ ਕੀ ਹੁੰਦਾ? ਉੱਚਾ ਚੜ੍ਹਨਾ। ਇੱਕ ਰਸਤਾ ਹੁੰਦਾ ਪੱਧਰਾ, ਤਾਂ ਹੀ ਸਾਨੂੰ ਪੌੜੀਆਂ ਦੇ ਵਿੱਚ ਬਾਣੀ ਦਿੱਤੀ ਹੋਈ ਹੈ। ਸਾਡੀ ਸੁਰਤ ਦਾ ਮਾਰਗ ਆ ਉਹ, ਸਾਡੀ ਸੋਚ ਉੱਚੀ ਚੁੱਕਣੀ ਹੈ ਬਾਣੀ ਨੇ। ਪਰ ਅਸੀਂ ਇਹਨੂੰ ਬਣਾਤਾ ਯੰਤਰ ਮੰਤਰ ਚਮਤਕਾਰੀ, ਵੀ ਤੱਕ ਚਮਤਕਾਰ ਦਿਖਾਓ ਕੋਈ ਵੀ ਇਸ ਤਰ੍ਹਾਂ ਆਏ ਹੋ। ਨਹੀਂ, ਚਮਤਕਾਰ ਕੀ ਕਰੇਗੀ ਗੁਰਬਾਣੀ? ਅੱਜ ਤੁਸੀਂ ਪਖੰਡੀ ਹੋ, ਜਿੱਦੇ ਸਮਝ ਕੇ ਪਖੰਡ ਨੂੰ ਚੱਕ ਕੇ ਬਾਹਰ ਮਾਰੋਗੇ, ਚਮਤਕਾਰ ਕਰੇਗੀ।
ਚਮਤਕਾਰ ਹੁੰਦਾ ਪ੍ਰਕਾਸ਼, ਚਾਨਣ, ਉਹ ਕਾਰਜ ਜਿਹੜਾ ਚਾਨਣ 'ਚ ਜਾਗਦਾ ਕਰ ਰਿਹਾ ਮਨੁੱਖ, ਇੱਕ ਸੁੱਤਾ ਪਿਆ ਕਰ ਰਿਹਾ, ਉਹ ਅੰਧ ਘੋਰ ਅੰਧ ਵਿਸ਼ਵਾਸ ਹੈ, ਪਖੰਡ ਹੈ, ਉਹ ਹਨੇਰਾ ਢੋ ਰਿਹਾ। ਇਸ ਕਰਕੇ ਸਾਨੂੰ ਇਹਨਾਂ ਮੁੱਦਿਆਂ ਦੇ ਵਿੱਚ ਫਸਣ ਦੀ ਬਜਾਏ ਸਾਨੂੰ ਆਪਣੇ ਗਰੀਬਾਨ ਵਿੱਚ ਸੋਚਣ ਦੀ ਲੋੜ ਹੈ। ਅਸੀਂ ਦੂਸਰਿਆਂ ਨੂੰ ਟਾਰਗੇਟ ਨਾ ਕਰੀਏ, ਐਵੇਂ ਹੋਰ ਲੋਕਾਂ ਨੂੰ ਫੇਮਸ ਨਾ ਅਸੀਂ ਕਰੀ ਜਾਈਏ ਵੀ ਫਲਾਣੇ ਨੇ ਆਹ, ਕੋਈ ਕਹੀ ਜਾਏ ਸਾਡਾ ਗੁਰੂ ਐਡਾ ਕਮਜ਼ੋਰ ਥੋੜ੍ਹਾ। ਅਸੀਂ ਤਾਂ ਉਸ ਗੁਰੂ ਦੇ ਵਾਰਸ ਹਾਂ ਜਿਹੜਾ ਨਾ ਸਾਡੇ ਵੱਡੇ ਕਹਿਣ ਨਾਲ ਵੱਡਾ ਹੁੰਦਾ, ਨਾ ਸਾਡੇ ਛੋਟਾ ਕਹਿਣ ਨਾਲ ਉਹਨੂੰ ਛੋਟਾ ਹੋਣਾ। ਰੋਜ਼ਾਨਾ ਸਿੱਖ ਪੜ੍ਹਦਾ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਾਰੇ ਮਿਲ ਕੇ ਅਸੀਂ ਉਹਨੂੰ ਵੱਡਾ ਵੱਡਾ ਕਹਿਣ ਲੱਗ ਜਾਈਏ, ਸਾਡੇ ਕਹਿਣ ਨਾਲ ਕੋਈ ਵੱਡਾ ਨਹੀਂ ਹੁੰਦਾ। ਜੇ ਅਸੀਂ ਉਹਨੂੰ ਸਾਰੀ ਸੰਸਾਰ ਉਹਨੂੰ ਛੋਟਾ ਕਹਿਣ ਲੱਗ ਜੇ, ਸਾਰਾ ਸੰਸਾਰ, ਜੇ ਸਭ ਮਿਲ ਕੇ, ਸਭ ਮਿਲ ਕੇ ਤੋਂ ਮਤਲਬ ਕਿ ਅਸੀਂ ਸਾਰੇ, ਸਾਰਾ ਸੰਸਾਰ, ਜੇ ਅਸੀਂ ਗੁਰੂ ਨੂੰ ਛੋਟਾ ਕਹਿਣ ਲੱਗ ਜਾਈਏ, ਛੋਟਾ ਨਹੀਂ ਹੋ ਸਕਦਾ। ਸਾਡੀ ਸੋਚ ਛੋਟੀ ਹੈ, ਸਾਡੀ ਮੱਤ ਛੋਟੀ ਹੈ, ਅਸੀਂ ਸਹੀ ਫੈਸਲਾ ਨਹੀਂ ਲੈ ਸਕਦੇ, ਸਾਨੂੰ ਉਹ ਗੱਲਾਂ ਦੀ ਅਸੀਂ ਤਹਿ ਤੱਕ ਨਹੀਂ ਜਾ ਸਕਦੇ। ਇਸ ਕਰਕੇ ਅਸੀਂ ਆਪ ਬਾਣੀ ਪੜ੍ਹੀਏ, ਸੁਣੀਏ, ਸੁਣਿਆ ਮੰਨਿਆ ਮਨ ਕੀਤਾ ਭਾਉ। ਜਿਹੜਾ ਢੰਗ ਸਾਨੂੰ ਗੁਰਬਾਣੀ ਗੁਰੂ ਆਪ ਦੱਸਦੀ ਹੈ, ਅਸੀਂ ਉਹਦੇ ਅਨੁਸਾਰ ਜਦੋਂ ਬਾਣੀ ਨੂੰ ਪੜ੍ਹਨ ਲੱਗ ਗਏ, ਫਿਰ ਸਾਡੇ ਅੰਦਰ ਗੁਰੂ ਨਾਨਕ ਪ੍ਰਗਟ ਹੋ ਜਾਣਾ। ਨਹੀਂ, ਅਜੇ ਪ੍ਰਗਟ ਨਹੀਂ ਹੋਇਆ ਸਾਡੇ ਅੰਦਰ। ਆਪਾਂ ਕਹਿੰਦੇ ਨਾ ਸਤਿਗੁਰ ਨਾਨਕ ਪ੍ਰਗਟਿਆ, ਕਿੱਥੇ ਪ੍ਰਗਟਣਾ? ਸਾਡੀ ਮੱਤ ਵਿੱਚ ਪ੍ਰਗਟ ਹੋਣਾ ਉਹਨੇ। ਸਤਿਗੁਰ ਤਾਂ ਅੱਜ ਹੈ, ਅੱਜ ਦੇਖੋ ਸਾਰੇ ਅਸੀਂ ਗੁਰੂ ਨਾਨਕ ਤੋਂ ਜਿੰਨੇ ਕਰਮ ਸਾਰੇ ਉਲਟ ਕਰ ਰਹੇ ਹਾਂ ਅਸੀਂ। ਜਿੰਨਾ ਕੰਮਾਂ ਤੋਂ ਗੁਰੂ ਨਾਨਕ ਨੇ ਜਾ ਕੇ ਵਰਜਿਆ, ਅੱਜ ਉਹ ਅਸੀਂ ਆਪ ਕਰ ਰਹੇ ਹਾਂ। ਫਿਰ ਦੂਸਰਿਆਂ ਨੂੰ ਦੋਸ਼ ਦੇਣ ਤੋਂ ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆਂ। ਮੈਂ ਆਪਣੇ ਕੰਮਾਂ ਨੂੰ ਵੇਖਾਂ। ਕਰਮ ਹੁੰਦਾ ਕੰਮ, ਮੇਰੇ ਕੰਮ ਗੁਰੂ ਅਨੁਸਾਰ ਨੇ। ਕਿਤੇ ਇਹ ਤਾਂ ਨਹੀਂ ਵੀ ਕਿਰਤ ਕਰਮ ਕੇ ਵਿਛੜੇ, ਸਾਡਾ ਵਿਛੋੜਾ ਪੈ ਗਿਆ ਹੋਵੇ, ਸਾਡੇ ਕੰਮ ਤੇ ਸਾਡੀ ਕਿਰਤ ਗੁਰੂ ਅਨੁਸਾਰੀ ਨਾ ਹੋਵੇ। ਇਸ ਕਰਕੇ ਵੀਰੋ ਐਵੇਂ ਨਾ ਘਬਰਾਇਆ ਕਰੋ ਕਿਸੇ ਦੀ ਨਿੱਕੀ ਮੋਟੀ ਗੱਲ ਤੋਂ। ਬਾਣੀ ਨੂੰ ਵਾਚੋ, ਸਮਝੋ, ਪੜ੍ਹੋ, ਚੜ੍ਹਦੀ ਕਲਾ 'ਚ ਰਹੋ। ਕੋਈ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਨੀਵਾਂ ਨਹੀਂ ਕਰ ਸਕਦੀ। ਤੁਹਾਨੂੰ ਬਾਣੀ ਆਪ ਸਮਝ ਕੇ ਪੜ੍ਹਨੀ ਚਾਹੀਦੀ ਹੈ। ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਕਿ ਜਿਹੜਾ ਬਾਣੀ ਦਾ ਸੰਦੇਸ਼ ਹੈ, ਸਹੀ ਮੈਸੇਜ ਹੈ, ਘਰ ਘਰ ਤੱਕ ਪਹੁੰਚਾਇਆ ਜਾ ਸਕੇ, ਹਰ ਇੱਕ ਬੰਦੇ ਤੱਕ ਪਹੁੰਚੇ। ਕਿਉਂਕਿ ਗੁਰਬਾਣੀ ਦੀਆਂ ਸਹੀ ਗੱਲਾਂ ਅੱਜ ਅਸੀਂ ਗੁਰਦੁਆਰੇ ਵਿੱਚ ਨਹੀਂ ਕਰ ਸਕਦੇ।
ਗੁਰਬਾਣੀ 'ਚ ਆਪਾਂ ਪਹਿਲਾਂ ਹੀ ਦੱਸਤਾ ਵੀ ਸਾਡਾ ਪ੍ਰਬੰਧ ਆ, ਜਿੰਨਾ ਵੀ ਸਿਸਟਮ ਆ ਸਾਡਾ, ਉਹ ਨੜਿਨਵੇਂ ਦੇ ਗੇਟ 'ਚ ਵੜ ਗਿਆ। ਉਹਨਾਂ ਦਾ ਮਤਲਬ ਇਹ ਹੁੰਦਾ ਵੀ ਗੋਲਕ ਕਿਵੇਂ ਭਰੇ। ਆਪਣੇ ਤੁਸੀਂ ਅਖੰਡ ਪਾਠਾਂ ਦੇ ਭੋਗਾਂ 'ਤੇ ਜਾ ਕੇ ਦੇਖਿਓ, ਸਹਿਜ ਪਾਠਾਂ ਦੇ ਭੋਗਾਂ 'ਤੇ ਦੇਖਿਓ, ਕਿਹੜੇ ਪਾਠ ਨੂੰ ਚੰਗਾ ਕਹਿੰਦੇ ਆ? ਜਿੱਥੇ ਚੜ੍ਹਾਵਾ ਜ਼ਿਆਦਾ ਹੋ ਜਾਏ, ਕਹਿੰਦੇ ਵੀ ਬਹੁਤ ਵਧੀਆ ਸੀ, ਆਹ ਘਰ ਦਾ ਪ੍ਰੋਗਰਾਮ ਬਹੁਤ ਵਧੀਆ ਸੀ, ਇੱਥੇ ਸੰਗਤ ਬਹੁਤ ਆਈ ਸੀ, ਕਿਉਂਕਿ ਚੜ੍ਹਾਵਾ ਫਿਰ ਬੰਦੇ ਬੋਲ ਕੇ ਦੱਸਿਆ ਜਾਂਦਾ। ਜਿਹੜੇ ਘਰ 'ਚ ਥੋੜ੍ਹਾ ਹੁੰਦਾ ਉਹਦਾ ਚੁੱਪ ਕਰਕੇ ਰੱਖ ਦਿੱਤਾ ਜਾਂਦਾ। ਇਸ ਕਰਕੇ ਉਹ ਜਿੱਥੇ ਚੜ੍ਹਾਵਾ ਘੱਟ ਹੁੰਦਾ ਉਹ ਪਾਠ ਮਾੜਾ ਹੈ। ਜਿੱਥੇ ਚੜ੍ਹਾਵਾ ਪੂਰਾ ਹੋ ਜਾਂਦਾ, ਚਾਹੇ ਉਹ ਮਨਮੁਖ ਹੈ, ਬਲੈਕੀ ਹੈ, ਚੋਰ ਹੈ, ਠੱਗ ਹੈ, ਦੋ ਨੰਬਰੀ ਹੈ, ਪੰਜਾਹ ਨੰਬਰੀ ਹੈ, ਉਹ ਪਾਠ ਚੜ੍ਹਦੀ ਕਲਾ ਵਾਲਾ ਹੈ। ਇਹ ਕਿਉਂ ਹੋ ਗਿਆ? ਕਿਉਂਕਿ ਅੰਗਰੇਜ਼ ਸਾਨੂੰ ਨੜਿਨਵੇਂ ਦੇ ਗੇੜ 'ਚ ਪਾ ਗਿਆ। ਅਸੀਂ ਆਪ ਬਚੀਏ, ਉੱਨੀ ਸੌ ਪੱਚੀ ਐਕਟ ਤੋਂ ਬਾਹਰ ਆਈਏ, ਗੁਰਬਾਣੀ ਗੁਰੂ ਦੇ ਸਿੱਖ ਬਣੀਏ, ਤਾਂ ਸਾਨੂੰ ਇਹ ਗੱਲਾਂ ਸਮਝ ਆਉਣੀਆਂ, ਨਹੀਂ ਨਹੀਂ ਆਉਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।